एलान ਕੀਤੇ ਹੋਏ ਪ੍ਰੋਗਰਾਮ ਦੇ ਕਿ 26 ਜਨਵਰੀ ਨੂੰ ਪੂਰੇ ਭਾਰਤ ਦੇ ਵਿੱਚ ਅਸੀਂ ਜਿਹੜਾ ਟਰੈਕਟਰ ਦਾ ਪ੍ਰੋਗਰਾਮ ਦਿੱਤਾ ਸੀ ਅਸੀਂ ਸਦਾ ਦਿੱਤਾ ਸੀ ਕਿ ਟਰੈਟ ਘਰਾਂ ਤੋਂ ਕੱਢ ਕੇ ਸੜਕਾਂ ਤੇ ਲੈ ਕੇ ਆਵਾਂਗੇ ਇਹਦਾ ਰੂਪ ਕੀ ਹੋਊ ਮਰਮਦਾ ਪਹਿਲਾ ਫੈਸਲਾ ਸੀ ਉਸ ਦੀ ਹਾਲਾਤ ਕਿਹੋ ਜਿਹੀ ਹੋਣਗੇ ਉਦੋਂ ਸਾਡੇ ਟਰੈਕਟਰਾਂ ਦਾ ਮੂੰਹ ਕਿੱਧਰ ਨੂੰ ਕਰਨਾ ਪੈਣਾ ਹੈ ਇਹ ਗੱਲ ਅਸੀਂ ਦੋਨੇ ਫੋਰਮਾਂ ਨੇ ਆਪ ਦੀ ਮੀਟਿੰਗ ਦੇ ਵਿੱਚ ਵਿਚਾਰ ਕੇ ਰੱਖੀ ਹੋਈ ਸੀ ਜੀ ਹੁਣ ਜਿਹੜੀ ਉਹ ਸਥਿਤੀ ਨੂੰ ਦੇਖਦਿਆਂ ਹੋਇਆ ਡੱਲੇਵਾਲ ਸਾਹਿਬ ਦੀ ਜਿਹੇਜੀ ਸਿਹਤ ਹੈ ਉਹ ਤੋਂ ਜਿਹੜਾ ਸਾਡਾ ਪ੍ਰੋਗਰਾਮ ਹੈ ਟ੍ਰੈਕਟ ਵਾਲਾ ਪੂਰੇ ਭਾਰਤ ਦੇ 26 ਤਰੀਕ ਨੂੰ ਅਸੀਂ 5 ਥਾਂ ਚੁਣੀਆਂ ਵਈਆਂ ਨੇ ਅਸੀਂ ਇਹਨੂੰ ਨਿਸ਼ਾਨਾ ਬਣਾਉਣਾ ਜਿਹੜਾ ਅਡਾਨੀਆਂ ਬਾਨੀਆਂ ਨੇ ਜਾਂ ਜਿਵੇਂ ਸਾਡੇ ਪਹਿਲਾਂ ਤਿੰਨੇ ਕਾਨੂੰਨ ਆਏ ਜਿਹੜੀ ਮੰਗ ਅਸੀਂ ਕਰ ਰਹੇ ਆ ਜਿਹੜੀ ਮੰਗ ਤੇ ਡੱਲੇਵਾਲ ਸਾਹਿਬ ਮਰਨwarte ਬੈਠੇ ਨੇ ਤੇ ਐਮਐਸਪੀ ਗਰੰਟੀ ਕਾਨੂੰਨ ਦੀ ਲੋੜ ਐ ਬਣ ਕਿਉਂ ਨਹੀਂ ਰਿਹਾ ਤੇ ਭਾਰ ਸਰਕਾਰ ਜਿੰਨਾ ਚਿਰ ਗੈਰ ਤੋਂ ਬਾਹਰ ਨਹੀਂ ਆਉਂਦੀ ਉਹ ਡਿੱਕਾ ਬਣਿਆ ਹੋਇਆ ਤਾਂ ਅਸੀਂ ਫਿਰ ਉਹ ਸਾਰੇ ਜਿਹੜੇ ਘਰਾਣੇ ਆ ਉਹ ਚੁਣੇਲੇ ਟੋਲ ਪਲਾਜੇ ਪੂਰੇ ਟੋਲ ਪਲਾਜਾਂ ਤੇ ਸਾਡੇ ਟਰੈਕ ਖੜਨਗੇ ਵੱਡੇ ਮੌਲ ਮੌਲਾਂ ਦੇ ਮੂਹਰੇ ਮੁਜ਼ਾਰੇ ਕਰਾਂਗੇ ਤੀਜਾ ਸਾਡਾ ਜਿਹੜੇ ਸੈਲੋ ਜਿੰਨੇ ਵੀ ਕਣਕ ਗਤਾਮ ਨੇ ਸੈਲੋ ਨੇ ਪੂਰੇ ਭਾਰਤ ਵਿੱਚ ਉਹਨਾਂ ਦੇ ਇੱਕ ਕਰਾਂਗੇ ਚੌਥਾ ਜਿਹੜੇ ਸਾਡੇ ਨੇੜੇ ਟਰੈਕਟ ਜਿਹੜੇ ਪਿੰਡਾਂ ਦੇ ਵੱਡੇ ਰੋਡ ਉਹਨਾਂ ਤੇ ਜਾ ਕੇ ਜਿਹੜਾ ਸਾਡਾ ਵੱਡੇ ਹਾਰਾ ਤੇ ਜਿਹੜੀ ਭੱਡੀਆਂ ਦੇ ਰੋਡ ਪੈਂਦੇ ਨੇ ਜਿਹੜੇ ਉਹ ਪਿੰਡ ਟਰੈਕਟ ਲੈ ਕੇ ਉੱਥੇ ਟਰੈਕਟ ਖੜਾਉਣਗੇ 12 ਤੋਂ 6:30 ਵਜੇ ਤੱਕ 12 ਤੋਂ 1:30 ਵਜੇ ਪੂਰੇ ਪਾਰਕ 'ਚ ਇਹ ਸਾਡੇ ਟਰੈਕਟ ਘਰਾਂ 'ਚ ਵੀ ਦਿਸਣਗੇ ਸੜਕਾਂ ਤੇ ਦਿਸਣਗੇ ਪੰਜ ਮਿੰਟ ਦੇ ਲਈ ਪੰਜ ਮਿੰਟਾਂ ਰੁਕਾਉਗੇ ਪੰਜवां ਭਾਜਪੀ ਦੇ ਜਿਹੜੇ ਵੱਡੇ ਭਾਜਪੀ ਦੇ ਲੀਡਰ ਨੇ ਕੋਈ ਐਮਪੀ ਐ ਕੋਈ ਐਮਐਲਏ ਐ ਕੋਈ ਪ੍ਰਧਾਨ ਐ ਪੰਜ ਥਾਵਾਂ ਤੇ ਅਸੀਂ ਜਾ ਉਹਨਾਂ ਦੇ ਦਫ਼ਤਰ ਨੇ ਜ਼ਿਲ੍ਹਾ ਲੈਵਲ ਦੇ ਜਾਂ ਪੰਜਾਬ ਲੈਵਲ ਦੇ ਪੰਜ ਨਿਸ਼ਾਨਿਆਂ ਤੇ ਸਾਡੇ ਟਰੈਕਟਾਂ ਦੇ ਮੂੰਹ ਹੋਣਗੇ ਉੱਤੇ ਜਿਹੜੀ ਲੜਾਈਆਂ ਤੇ ਅਸੀਂ ਲੜ ਰਹੇ ਹਾਂ ਜਿਹੜੀਆਂ ਡਿੱਕਾ ਬਣੀਆਂ ਨੇ ਜਿਨ੍ਹਾਂ ਨੇ ਸਾਡੀ ਜ਼ਮੀਨ ਖੋਹਨੀ ਆ ਜਿਹਦੇ ਤਹਿਤ ਭਾਰ ਸਰਕਾਰ ਕੋਈ ਫੈਸਲਾ ਨਹੀਂ ਲੈ ਸਕਦੀ ਜਿਹੜੇ ਉਹਨਾਂ ਦੇ ਅਧੀਨ ਐ ਉਹਨਾਂ ਤੋਂ ਜਾਦ ਕਰਵਾਉਣ ਵਾਸਤੇ ਇਹ ਸਾਡੇ ਦੋਨੇ ਫੋਰਮਾਂ ਦੇ ਜਿਹੜੇ ਪ੍ਰੋਗਰਾਮ ਐ 26 ਤਰੀਕ ਨੂੰ 12 ਤੋਂ ਲੈ ਕੇ 1:30 ਵਜੇ ਤੱਕ ਜਿੱਥੇ ਵੀ ਕਿਤੇ ਭਾਜਪੀ ਦਾ ਐਮਪੀ ਐਮਐਲਏ ਜਾਂ ਉਹਨਾਂ ਦਾ ਦਫ਼ਤਰ ਉੱਥੇ ਟਰੈਕ ਖੜਨਗੇ ਵੱਡੇ ਟੋਲ ਪਲਾਜ਼ਾਂ ਤੇ ਟਰੈਕ ਖੜਨਗੇ ਤੀਜਾ ਸੈਲੋ ਦੇ ਉੱਥੇ ਖੜਨਗੇ ਚੌਥਾ ਮੌਲਾ ਤੇ ਖੜਨਗੇ ਨੇੜੇ ਜਿਹੜੇ ਪਿੰਡਾਂ ਦੇ ਕੋਈ ਦੂਰ ਐ ਮੰਨ ਲਓ ਭਾਜਪੀ ਦਾ ਦਫ਼ਤਰ ਦੂਰ ਐ ਸੈਲੋ ਹੈ ਨਹੀਂ ਜਾਂ ਟੋਲ ਪਲਾਜ਼ਾ ਨੇੜੇ ਨਹੀਂ ਉਹ ਆਪਦੇ ਪਿੰਡਾਂ ਤੋਂ ਕੱਢ ਕੇ ਸੜਕਾਂ ਤੇ ਲਿਆ ਕੇ ਟਰੈਕਟ ਖੜਨਗੇ ਇਹ ਸਾਡੇ ਖੇਤੀ ਨਾਲ ਸੰਬੰਧਤ ਸਾਡੇ ਸੰਧ ਨੇ ਇਹ 26 ਤਰੀਕ ਨੂੰ ਪੂਰੇ ਭਾਰਤ ਚ ਹਰੇਕ ਸਟੇਟ ਦੇ ਵਿੱਚ ਇਹ ਸਾਡੇ ਘਰਾਂ ਤੋਂ ਟਰੈਕਟਰ ਬਾਹਰ ਆਉਣਗੇ 12 ਤੋਂ 1:30 ਵਜੇ ਤੱਕ ਉੱਥੇ ਰੁਕਣਗੇ ਉੱਥੇ ਜਿਹੜੇ ਸਾਡੇ ਬੁਲਾ ਰਹੇ ਆ ਅਸੀਂ ਕਿਉਂ ਟ੍ਰੇਡ ਬਾਹਰ ਕੱਢੇ ਨੇ ਅੱਜ ਸਾਡੇ ਇਹਨਾਂ ਦੇ ਮੂੰਹ ਸਰਕਾਰ ਦੇ ਜਿਹੜੇ ਡੀਸੀ ਐਸ ਦੀ ਮਾਦੋਂ ਛੱਡ ਕੇ ਇਹਨਾਂ ਗੰਨੀ ਚੋਂ ਹੋਏ ਨੇ ਉਹ ਸਾਰੇ ਸਾਡੇ ਆਗੂ ਬੋਲਣਗੇ ਕਿ ਇਹ ਸਰਕਾਰਾਂ ਉਹਨਾਂ ਦੇ ਦੀਨ ਆ ਕੇ ਸਾਡੀਆਂ ਜ਼ਮੀਨਾਂ ਤੇ ਜਿਹੜਾ ਹਮਲਾ ਹੈ ਕਰਨਾ ਆਉਣ ਵਾਲੇ ਦਿਨਾਂ 'ਚ ਇਹਨਾਂ ਨਾਲ ਸਾਡੀ ਜਿਹੜੀ ਲੜਾਈ ਹੈ ਉਹਦਾ ਅਸੀਂ ਲੋਕਾਂ ਨੂੰ ਤਿਆਰ ਕਰਕੇ ਉਹਦਾ ਮੂੰਹ ਆ ਜਿਹੜਾ ਸਾਡਾ ਇਧਰ ਮੁਹੂਗਾ ਇਸ ਕਰਕੇ ਮੈਂ ਸਾਰੇ ਪੂਰੇ ਛੋਡੇ ਮੱਧਵਰ ਆਹੇ ਪੂਰੇ ਪਾਰ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਮਲਾਜ ਮੰਨੋ ਜਿਵੇਂ ਸਾਡੇ ਤੁਸੀਂ ਇਸ ਦੋਨਾਂ ਫੋਰਮਾਂ ਦੇ ਦਿੱਤੇ ਪ੍ਰੋਗਰਾਮ ਦੀ ਹਮਾਇਤ ਕੀਤੀ ਹੈ ਮੰਨ ਲਓ ਜਿਵੇਂ 4 ਜਨਵਰੀ ਨੂੰ ਪੂਰੇ ਭਾਰਤ ਚ ਸਾਡੇ ਇਸ ਮੋਰਚੇ ਦੀਆਂ ਤੁਸੀਂ ਮਜ਼ਬੂਤੀ ਲਈ ਘਰੋਂ نکل ਕੇ ਇੱਥੇ ਆਇਓ 30 ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਸਾਰੇ ਕਾਰੋਬਾਰ ਬੰਦ ਰਹੇ ਉਹਨਾਂ ਦਾ ਅਸੀਂ ਦੋਨੇ ਫੋਰਮਾਂ ਵੱਲੋਂ ਪੂਰਾ ਧੰਨਵਾਦ ਵੀ ਕਰਦੇ ਆ ਤੇ ਆਸ ਵੀ ਕਰਦੇ ਆ ਉਹਨਾਂ ਤੋਂ ਕਿ ਆਉਣ ਵਾਲੇ ਜਿਹੜੇ ਦਿੱਤੇ ਪ੍ਰੋਗਰਾਮ 26 ਤਰੀਕ ਨੂੰ ਇਵੇਂ ਜਿੱਕਰ ਜਿੱਥੇ ਵੀ ਟਰੈਕ ਸਾਡੇ ਖੜਨਗੇ ਉਹਨਾਂ ਦੇ ਨਾਲ ਆ ਕੇ ਉਹ ਹਾਜ਼ਰੀ ਲਵਾਉਣ ਇਹ ਉਹਨਾਂ ਤੋਂ ਜਿੰਨੇ ਸਾਡੇ ਭਰਾ ਤਰੀਕ ਕਿਸਾਨ ਜੱਸੇਵੰਦੀਆਂ ਨੇ ਮੁਲਾਜ਼ਮ ਜੱਸੇਵੰਦੀਆਂ ਨੇ ਮਜ਼ਦੂਰ ਜੱਸੇਵੰਦੀਆਂ ਨੇ ਸਾਨੂੰ ਲੈਟਰ ਹਮਾਇਤ ਚ ਦਿੱਤੇ ਨੇ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਮੰਗ ਤੇ ਬੈਠਾ ਹੈ ਇਹ ਮੰਗ ਕੇਂਦਰ ਸਰਕਾਰ ਨੂੰ ਮੰਨ ਲੈਣੀ ਚਾਹੀਦੀ ਹੈ ਲਾਗੂ ਕਰ ਲੈਣੀ ਚਾਹੀਦੀ ਹੈ ਅਸੀਂ ਦੋਨੇ ਫੋਰਮ ਵੱਲੋਂ ਖਾਸ ਕਰਕੇ ਅੱਜ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਆਂ ਕਿ ਜਿਹੜਾ ਸਾਡਾ ਮੋਰਚੇ ਨੂੰ ਅੱਗੇ ਲਿਜਾਣ ਵਾਸਤੇ ਇੱਕ ਫੜਾ ਸੀ ਅੱਗੇ ਵਧਿਆ ਮੈਂ ਇੱਕ ਫੜਾ ਦਾ ਮਤਲਬ ਕਿ ਸਰਕਾਰ ਨੇ ਜਿਹੜੇ ਧਰਮਾਜੇ ਬੰਦ ਸੀ ਉਹ 14 ਫਰਵਰੀ ਜਿਹੜੀ ਮੀਟਿੰਗ ਲੈਂਦਾ ਸੀ ਕੰਮਜਾਓ ਹੈ ਇੱਕ ਫੜਾ ਅੱਗੇ ਤੁਰਿਆ ਇਸ ਕਰਕੇ ਅਸੀਂ ਉਹਨਾਂ ਦਾ ਧੰਨਵਾਦ ਆ ਸੜਕਾਂ ਦਾ ਕਲੀਅਰ ਕਰਦੇ ਸੜਕਾਂ ਦੇ ਵਿਚਾਲੇ ਉਹ ਕਿਹੜੀਆਂ ਸਾਈਡਾਂ ਚ ਸਾਈਡ ਰੋਡ ਕੋਈ ਨਹੀਂ ਬੰਦੂਗਾ ਪਹਿਲਾਂ ਬੋਲ ਲੰਦ ਫਿਰ ਜਵਾਬ ਦੇ ਦੇ ਪੱਤਰਕਾਰ ਸਾਥੀਓ काका सिंह कोटरा ने छब्बीस जनवरी छब्बीस जनवरी लेके साइलोज है तीसरा जो मॉल टोल प्लाजे है टोल प्लाजे हो गए चौथा बीजेपी के मुख्यालय हो या उनका कोई मंत्री हो या जिला प्रधान कुछ भी हो जा जा, जा जा जो जहाँ जहाँ जो बीजेपी वाला का निधि पड़ता है तो पांचवा जो है जो अगर सारी चीजें दूर है तो अपने ट्रैक्टर जो नजदीक के हाईवे पे नेशनल हाईवे या स्टेट हाईवे पे रोकते देंगे पांच जगह और इससे अगली बात हम जो आपके चैनल के माध्यम से उन सभी सरकारी तंत्रों को जो हमारे इस आंदोलन के साथ जुड़े हुए लोग हैं, उनको दबाकर उनको रोकना चाहती है उनके लिए कह रहे हैं। हमें पता चला है कि जो भी कलाकार हमारे चाहे वो किसान के मजदूर के बच्चे हैं, हमारे बच्चे है हमारे भाई हैं इस पिछले आंदोलन में उन्होंने गीत गाए सहयोग किया आप भी कर रहे हैं लेकिन सरकार और सरकारी तंत्र उनको डरा रहा है क्योंकि तो वो लोग उनके कारोबार भी है वो कारोबारी परिवारों से भी हैं किसानी से मजदूरी से भी हैं तो वो आ, जो उनको ड्रा कर चाहे ईडी की ड्राव हो चाहे एनआई की हो उस आ, आप भी डरा रहे हैं कि वो इसका सहयोग आंदोलन में उसका गाना ना गाएं या सहयोग ना करें तो हम आपके चैनल के माध्यम से संयुक्त किसान मोर्चा गैर राजनीतिक भारत और किसान मजदूर मोर्चा दोनों फर्मों की ओर से विशेषकर जगजीत सिंह ढलेवाल जी की ओर से ये चेतावनी देते हैं उन सरकारी तंत्रों को उन डराने वाली एजेंसियों को सरकारों को वो हमारे भाई हैं हमारे बच्चे हैं जो कोई कलाकार है चाहे कोई भी इस आंदोलन को कोई आ, आकर ताकत देता है या इस आंदोलन के प्रति को गीत गाता है अगर उनके खिलाफ कोई कार्रवाई हुई या उनके ऊपर कोई दबाव डाला गया हम सहन नहीं करेंगे जिस भी हमारे सिंगर भाई पे कलाकार भाई पे कोई कार्रवाई होती है तो दोनों मोर्चे चट्टान की तरह उसके साथ खड़े होंगे उसको कोई कार्रवाई नहीं होने देंगे और एक बात में और कह के भी आज जो हमारा आंदोलन चल रहा है तीन मोर्चे शंभु खनौरी और रतनपुरा एक दिन है और जगजीत सिंह डेल्वाली के आमरण आंचन के आज छप्पनवा दिन है इस जो आंदोलन में जो चौपन दिन तक चौपन दिन तक का जो वॉलंटियरों ने जो हमारे युवा साथियों ने चाहे हरियाणा पंजाब राजस्थान और साथ लगे इलाकों ने जो पहरा किया है जो प्रशासन को उठाने में हमारे जगजीत सिंह को नाकाम रहा है आपके चैनल के माध्यम से उन सभी नौजवानों का साथियों का मोर्चे की तरफ से जगजीत सिंह डलेवाल की तरफ से धन्यवाद मैं सुखजीत सिंह ऐसी कहूंगा दोस्तों आज जगजीत सिंह डलेवाल जी का ਮਰਨ ਵਰਤ ਸਪੰਜਾ ਦੇਣਾ। ਹੋਰ ਮੈਂ ਇੱਥੇ ਕਲੀਅਰ ਕਰ ਦੇਣਾ ਚਾਹੁੰਦਾ ਕਿ ਜਗਦੀਸ਼ ਸਿੰਘ ਡੱਲੇਵਾਲ ਜੀ ਸਿਰਫ ਮੈਡੀਕਲ ਹੈਲਪ ਤੇ ਨੇ। ਇਹ ਬੜੇ ਭਰਮ ਫਲਾਏ ਜਾ ਰਹੇ ਨੇ ਪਿੰਡਾਂ ਦੇ ਵਿੱਚ ਕਈ ਧੰਸੀਆਂ ਵੱਲੋਂ ਕਈ ਜਿਹੜੇ ਸਾਡੇ ਵਿਰੋਧੀ ਨੇ ਉਹਨਾਂ ਵੱਲੋਂ ਕਿ ਡੱਲੇਵਾਲ ਸਾਹਿਬ ਨੇ ਮਰਨ ਵਰਤ ਜਿਹੜਾ ਤੋੜਤਾ। ਮੈਂ ਤੁਹਾਡੇ ਚੈਨਲ ਦੇ ਬਾਧਿਆਂ ਨੂੰ ਕਲੀਅਰ ਕਰਨਾ ਚਾਹੁੰਦਾ ਕਿ ਡੱਲੇਵਾਲ ਸਾਹਿਬ ਜੀ ਦਾ ਮਰਨ ਵਰਤ ਜਿਹੜਾ 56 ਦਿਨ ਦਾ ਜਾਰੀ ਆ। ਉਹ ਸਿਰਫ ਜਿਹੜੇ ਆ ਸਾਡੇ ਜੋਧਿਆਂ ਦੀ ਅਪੀਲ ਦੇ ਉੱਪਰ ਸਾਡੇ ਕੇਡਰਾਂ ਦੀ ਪੀਲ ਦੇ ਉੱਪਰ ਜਥੇਬੰਦੀਆਂ ਭਾਰੂ ਜਥੇਬੰਦੀਆਂ ਅਪੀਲ ਦੇ ਉੱਪਰ ਸਿਰਫ ਮੈਡੀਕਲ ਏਡ ਲੈ ਰਹੇ ਨੇ ਤਾਂ ਕਿ 14 ਜਨਰਲ ਦੀ ਮੀਟਿੰਗ ਵਿੱਚ ਉਹ ਤੰਦਰੁਸਤ ਹੋ ਕੇ ਹਾਜ਼ਰ ਹੋ ਸਕਣ ਔਰ ਆਪਣਾ ਪੱਖ ਪੇਸ਼ ਕਰ ਸਕਣ। ਸੋ ਜਿਹੜਾ ਪ੍ਰਚਾਰ ਚਲਾਇਆ ਜਾ ਰਿਹਾ ਪਿੰਡੋਂ ਪਿੰਡ ਕਈ ਏਜੰਸੀਆਂ ਵੱਲੋਂ ਤੇ ਡੱਲੇਵਾਲ ਸਾਹਿਬ ਨੇ ਮਰਮਤ ਖਤਮ ਕਰ ਦਿੱਤਾ ਬਿਲਕੁਲ ਝੂਠਾ ਔਰ ਇਸ ਤੋਂ ਲਵਾ ਕੋਈ ਨਹੀਂ ਆ ਬਰਨਵਰਤ ਜਿਵਾ ਲਗਾਤਾਰ ਡੱਲੇਵਾਲ ਜੀ ਦਾ ਐਮਐਸਪੀ ਗਾਰੰਟੀ ਕਰੂਣ ਸੁਵੇਦ 12 ਮੰਗਾ ਜਿਹੜੀਆਂ ਆਪੀਆਂ ਹੋਰ ਨੇ ਉਹਨਾਂ ਨੂੰ ਲੈ ਕੇ ਚੱਲਿਆ ਉਹ ਲਗਾਤਾਰ ਜਾਰੀ ਰਹੂਗਾ ਧੱਲੇਵਾਲ ਸਾਹਿਬ ਜਿਹੜੇ ਆ ਪਰਸੋਂ ਰਾਤੋਂ ਰੈਡੀਕਲ ਲੇਡ ਲੈ ਰਹੇ ਨੇ ਉਹਦੀ ਸਿਹਤ ਜਿਹੜਾ ਸੁਧਾਰ ਹੋ ਰਿਹਾ ਵਾ ਪ੍ਰਮਾਤਮਾ ਜੀ ਅਰਦਾਸ ਕਰਦੇ ਆ 14 ਜਰਨੀ ਮੀਟਰਾਂ ਤੰਦਰੁਸਤ ਹੋ ਕੇ ਮੀਟਰਾਂ ਸ਼ਾਮਿਲ ਹੋਣ ਦੇ ਹਾਂਜੀ ਕੋਈ ਸਵਾਲ ਅਚਰ ਤੁਸੀਂ ਕਹਿ ਰਹੇ ਹੋ ਮਨਮਤ ਜਾ ਰਿਹਾ ਹੈ ਪਰ ਲੇਕਿਨ ਦੂਜੇ ਮੋਰਚੇ ਵੱਲੋਂ ਕੇਐਮ ਵੱਲੋਂ ਅਪੀਲ ਕੀਤੀ ਗਈ ਆ ਕਿ ਉਹ ਕਹਿ ਰਹੇ ਕਿ ਸਚੌਣਿਆ ਕਿ ਉਹ ਜਲਦੀ ਤੰਦਰੁਸਤ ਹੋਣ ਤਾਂ ਉਹ ਗਰਾਊਂਡ ਦੇ ਉੱਪਰ ਵੀ ਤੇ ਟੇਬਲ ਦੇ ਉੱਪਰ ਵੀ ਮਜਬੂਤੀਆਂ ਲੜਿਆ ਜਾ ਸਕਣ ਢੱਲੇਵਾਲ ਸਾਹਿਬ ਨੂੰ ਖਾਣਾ ਪੀਣਾ ਲੈ ਕੇ ਰਹਿਣਾ ਚਾਹੀਦਾ ਆ ਦੇਖੋ ਬੜੀ ਵਧੀਆ ਗੱਲ ਆ ਬਹੁਤ ਸਾਰੀਆਂ ਧਾਰਮਿਕ ਜਥੇਬੰਦੀਆਂ ਹਿੰਦੋਸਵਾਦੀਆਂ ਵੱਖ-ਵੱਖ ਪਿਛੇ ਸ਼ੈਤਾਨ ਇਹ ਬੁੱਧੀਜੀਵੀ ਵਰਗ ਜਾਂ ਹੋਰਨਾਂ ਵੱਲੋਂ ਵੀ ਇਵਨ ਸਾਡੇ ਆਪਣੇ ਕੇਂਟਰ ਵੱਲੋਂ ਵੀ ਇਹ ਗੱਲ ਆਈ ਸੀ ਜੋ ਤੁਹਾਨੂੰ ਮਰਨ ਦਾ ਪੇੜਾ ਖਤਮ ਕਰ ਦੇਣਾ ਚਾਹੀਦਾ ਕੱਲ ਪੱਸੋਂ ਜਿਹੜੀਆਂ ਮੀਟਿੰਗਾਂ ਚੱਲੀਆਂ ਨੇ ਤਿੰਨ ਵਾਲੀ ਡੱਲੇਵਾਲ ਸਾਹਿਬੀ ਕੋਲ ਜਾਣਾ ਹੈ ਇਸੇ ਕਰਕੇ ਪਿਆ ਕਿ ਜਦੋਂ ਚਾਚਾ ਸਿੰਘ ਜਾ ਕੇ ਪੁੱਛਦੇ ਸੀਗੇ ਉਹਦਾ ਇੱਕ ਹੀ ਗੱਲ ਸੀ ਕਿ ਮੈਂ ਆਪਣਾ ਮਰਨਤ ਬਿਲਕੁਲ ਨਹੀਂ ਛੱਡੂਗਾ ਔਰ ਮੇਰਾ ਮਰਨਤ ਮੰਗਾ ਮੰਨੀਆਂ ਤੱਕ ਜਾਰੀ ਰਹੂਗਾ ਸੰਘ ਦੇ ਦਬਾਅ ਹੇਠ ਆ ਕੇ ਸਰਪਨਾ ਮੈਡੀਕਲ ਟਰੀਟਮੈਂਟ ਦੀ ਗੱਲ ਮੰਨੀ ਸੀ ਸਰਪਨਾ ਦੇ ਜਨੇ ਜਾ ਕਿਸਾਨ ਮਜ਼ਦੂਰ ਮੋਰਚਾ ਹੋਰ ਜਿੱਥੇ ਜਿਹੜੀ ਇਹ ਗੱਲ ਸਹੀ ਆ ਉਹਦਾ ਸਵਾਗਤ ਕਰਦੇ ਆ ਇਹ ਗੱਲ ਜਿਹੜੀ ਉਦੋਂ ਮੀਟਿੰਗ ਵਿੱਚ ਵੀ ਚੱਕੀ ਗਈ ਸੀ ਇਹ ਸਾਡਾ ਅੰਦਰੂਨੀ ਮਾਮਲਾ ਵਾ ਜਿਹੜਾ ਇਸ ਰਿਕਵੈਸਟ ਆਈ ਆ ਉਹਦਾ ਵੀ ਧੰਵਾਦ ਕਰਦੇ ਆ ਹੋਰ ਜਿੱਥੇ ਧੰਵਾਦ ਕਰਦੇ ਆ ਜਿਹੜਾ ਰਿਕਵੈਸਟ ਕਰਦੇ ਆ ਪਰ ਗੱਲੇਵਾਲਾ ਸਾਹਿਬ ਜੀ ਵੱਲੋਂ ਕਲੀਅਰ ਆ ਤੇ ਮੰਗਾ ਮੰਨੇ ਵਾਲ ਜਾਣ ਤੱਕ ਮਰਨਤ ਜਾਰੀ ਰਹੂਗਾ ਸਿਰ ਮੈਡੀਕਲ ਟੀਮ ਨੇ ਲੈ ਜਾ ਦਿੱਤਾ ਕਾਕਾ ਜੀ ਡਾਕਟਰਾਂ ਦੇ ਪੈਨਲ ਨੇ ਆਉਣਾ ਸੀ ਅੱਜ ਆਇਆ ਜਾਂ ਨਹੀਂ ਆਇਆ ਉਹਨਾਂ ਨੇ ਜਾਣਕਾਰੀ ਦੇਣੀ ਸੀ ਕਿ ਸਥਿਤੀ ਹੈ ਕੀ ਆ ਥੱਲੇ ਵਾਲ ਸਾਹਿਬ ਜੀ ਸਿਰਫ ਕੇਜ ਹੀ ਤੇ ਉਹ ਦੱਸੋ ਇਹ ਕਿ ਕੱਲ ਹੀ ਪੀਲ ਕਰ ਦਿੱਤੀ ਸਰਪਰਾਹ ਇਹ ਜਿਹੜਾ ਫਰਮ ਭਲੇਖਾ ਪਾਇਆ ਜਾ ਰਿਹਾ ਤੇ ਜਰੂਰ ਆਪਾਂ ਨਾਂ ਵਾਲਾ ਕਰੀਏ ਕਿ 14 ਫਰਮ ਦੇ ਤੱਕ ਇਕੱਲੇ ਕੋਈ ਪੋਸਟੇ ਜਾਂ ਇਕੱਲੇ ਇਸ ਮੈਡੀਕਲ ਤੇ ਕਿ ਇਹ ਕਿਹਾ ਜਾ ਰਿਹਾ ਹੈ ਵੀ ਆਗੂ ਜਿਉ ਨਹੀਂ ਸਕਦਾ ਇਹਨਾਂ ਲੰਮਾ ਸਮਾਂ ਉਹ ਸਾਰਾ ਕੀ ਹੈ ਇਹਦੇ ਵਿੱਚੋਂ ਨਾਵਿਕ ਸਿੰਘ ਆ ਗਿਆ ਜਿਹੜਾ ਉਹਦਾ ਪੱਖ ਹੈ ਡਾਕਟਰ ਵਾਲਾ ਉਹ ਆਪਣੇ ੱਥਲੇ ਸੋਨੂ ਪੀਸੀ ਕਰਕੇ ਸਾਰਾ ਪੱਖ ਰੱਖਣਗੇ ਲੱਗ ਗammable PC ਆ ਲੱਗ ਲੱ ਕਰ ਲੈ ਵੀ ਵਧੀਆ ਗੱਲ ਆ ਉਹ ਆਪ ਜਿਹੜਾ ਪੱਖ ਆਪਾਂ ਨੂੰ ਤੋਂ ਪੁੱਛਾਂਗੇ ਕਿ ਜਿਹੜਾ ਪੁੱਛਿਆ ਜਾ ਰਿਹਾ ਵੀ ਬੰਦਾ ਬਸ ਸਕਦਾ ਹੈ ਕਿ ਨਹੀਂ ਬਸ ਸਕਦਾ ਮੈਂ ਕਿ ਵਿਚੇ ਬਿਲਾ ਲਓ ਜੀ ਵਿਚੇ ਚਲੀ ਜਾਏ ਚਲੋ ਨਾਲ ਵੀ ਆ ਜਾਣਗੇ ਤਾਂ ਕੋਈ ਗੱਲ ਨਹੀਂ ਡਾਕਟਰ ਸਵਾਹਿਮਾਨ ਜੀ ਮਤਲਬ ਇਹਦੇ ਬਾਰੇ ਸਟੇਟਮੈਂਟ ਆਈ ਹੈ ਮੈਂ ਉਸੇ ਕਰਕੇ ਉਹਨਾਂ ਦਾ ਵੀ ਸਵਾਗਤ ਕਰਦਾ ਉਹਨਾਂ ਨਾਲ ਸਾਡੀ ਗੱਲ ਵੀ ਹੋਈ ਓਕੇ ਡਾਕਟਰ ਸਵਾਹਿਮਾਨ ਨਾਲ ਡਲੇਵਾਲ ਸਾਹਿਬ ਦੀ ਗੱਲ ਵੀ ਕਰਵਾਇਆ ਤਾਂ ਗੱਲ ਵੀ ਉਹ ਸਾਰੇ ਇਸ ਗੱਲ ਤੋਂ ਦਿੰਦੇ ਨੇ ਮੈਨੂੰ ਲੱਗਦਾ ਕਿ ਜਿਹੜਾ ਇੱਧਰ ਡਾਕਟਰਾਂ ਦੀ ਟੀਮ ਬਣਾਈ ਆ ਉਹ ਕੀ ਬਿਉਂਤ ਬੰਦੀ ਆ ਇਹਦਾ ਕੀ ਹੈ ਦਵਾਈ ਅਸਲ ਦੇਖ ਹੀ ਰਹੇ ਨੇ ਤੇ ਲੋਕ ਸਾਰੀ ਜਾਣਨਾ ਚਾਹੁੰਦੇ ਨੇ ਫੇ ਮੈਂ ਖਾਸ ਕਰਕੇ ਕਲੀਅਰ ਕਰ ਦਣਾ ਕਿ ਬਾਪੂ ਸਿੰਘ ਵਾਲੇ ਰਸਤੇ ਬਹੁਤ ਲੋਕਾਂ 'ਚ ਭਨੇਖਾ ਬਈ ਕਿਤੇ ਗੱਲੇਵਾਲ ਸਾਹਿਬ ਨਾਲ ਇਹੋ ਜਿਹੀ ਕੁਸਤਨੀ ਹੋਣ ਲੱਗਿਆ ਜਾਂ ਸਰਕਾਰੀ ਇਹ ਤਾਂ ਨਹੀਂ ਕਰਨ ਲੱਗੀ ਇਹ ਆਪਾਂ ਸਰਕਾਰ ਕੋਈ ਹੀ ਪੱਖ ਜਾਣਾ ਮਸਾਂ ਵਿੱਚ ਇਕਤਾ ਵਾਲੇ ਪਾਸੇ ਨੂੰ ਜਿਵੇਂ ਤੁਸੀਂ ਕਹਿ ਰਹੇ ਹੋ ਗੱਲ ਹੋ ਰਹੀ ਸੀ ਕਿ ਹੁਣ ਅਗਲੀ ਮੀਟਿੰਗ ਕਦੋਂ ਹੋ ਰਹੀ ਹੈ ਜਾਂ ਆਪਣੇ ਹਿਸਾਬ ਨਾਲ ਸ਼ੀਡਿਊਲ ਨੂੰ ਕਰ ਲઈએ ਤਾਂ ਉਹ ਆਪਣੀਆਂ ਮੀਟਿੰਗਾਂ ਬੁੱਕ ਕਰ ਮੈਦੂ ਵੀ ਮੋਰਚੇ ਨੇ ਮੰਗਤੀ ਕਿ ਮੀਟਿੰਗ ਪਹਿਲਾਂ ਹੋਣੀ ਚਾਹੀਦੀ ਹੈ ਕਿ ਤੁਸੀਂ ਵੀ ਮੰਨ ਕਰ ਰਹੇ ਹੋ ਕਿ 14 ਵਾਲੀ ਮੀਟਿੰਗ ਪਹਿਲਾਂ ਹੋਣੀ ਚਾਹੀਦੀ ਹੈ ਇਹ ਮੈਂ ਤਾਂ ਕਹਿੰਦਾ ਸੀ ਤਾਂ ਇਹ ਸਾਰੇ ਗੱਲ ਰੱਖੀ ਹੋਈ ਸੀ ਉਹਦੇ ਸਾਲੀ ਜਿਹੜਾ ਉਹਨਾਂ ਦਾ ਕੇਂਦਰਪੋਟ ਟੀਮ ਆਈ ਹੈ ਜਿਹੜਾ ਮਨਰਾਇਸਟਰ ਕਿਆ ਉਹਨਾਂ ਨੇ ਆ ਕੇ ਤਜਵੀਰ ਕਰ ਦਿੱਤੀ ਪਰ ਜਿਹੜੇ ਸੁਝਾਅ ਚੰਗੇ ਆਏ ਨੇ ਉਹ ਜਾਣ ਧਲੇਵਾਲ ਸਾਹਿਬ ਦੀ ਸਿਹਤ ਨੂੰ ਦੇਖ ਕੇ ਜਿਹੜੇ ਸੁਝਾਏ ਆ ਠੀਕ ਹੈ ਜੇ ਸਰਕਾਰ ਨੂੰ ਕਿਤੇ ਟਾਈਮ ਮਿਲਦਾ ਸਾਡੇ ਕਿਨੂੰ ਤਾਂ ਰਾਤ ਨੂੰ ਮੀਟਿੰਗ ਸੱਦ ਲਈ ਕੱਲ ਨੂੰ ਸੱਦ ਲਈ ਬਹੁਤ ਵਧੀਆ ਅਗਰ ਤਾਂ ਚਰਚਾ ਹੋਣੀ ਹੈ ਟੇਬਲ ਤੇ ਬੈਠ ਕੇ ਅਸੀਂ ਉਸ ਦਾ ਸਵਾਗਤ ਹੀ ਕਰਦੇ ਹਾਂ ਪਰ ਇਹ ਦੇ ਅੰਦਰ ਬਿਆਨ ਦਾ ਫੈਸਲਾ ਕਿਹਨੂੰ ਤੇ ਹੋਊਗਾ ਕਿ ਥੋੜੇ ਨਹੀਂ ਟਾਈਮ ਹੀ ਬਣਦਾ ਨਹੀਂ ਉਹਨਾਂ ਬਲੋਂਗੇ ਆ ਸਾਡੇ ਦੋਨੇ ਫੋਰਮ ਵੱਲੋਂ ਸਭ ਨੂੰ ਵੀ ਆਉਣਗੇ ਮੈਂ ਤਾਂ ਸਿੱਕੋ ਅਪੀਲ ਕਰਦਿੰਦੇ ਆ ਸਾਰੇ ਤਿੰਨੇ ਮੋਰਚੇ ਅਸੀਂ ਵਿੱਚ ਆ ਜਾਾਂਗੇ ਕਿ ਕਿਸੇ ਕਿਸਾਨ ਦਾ ਟ੍ਰੈਡ ਘਰੇ ਨਹੀਂ ਰਹਿਣਾ ਚਾਹੀਦਾ ਬਾਹਰ ਛੜਕ ਦੇ ਨਿਕਲਣਾ ਚਾਹੀਦਾ ਹੈ ਜਿਹੜੇ ਘਰੇ ਕਿਸਾਨ ਰਹਿ ਜਾਣਗੇ ਅਸੀਂ ਤਾਂ ਫਿਰ ਉਹਨਾਂ ਨੂੰ ਸਮਝਾਂਗੇ ਕਿ ਜਾਂ ਤਾਂ ਉਹ ਭਾਈ ਆਮ ਆਦਮੀ ਪਾਰਟੀ ਦੇ ਨੇ ਜਾਂ ਫਿਰ ਬੀਜੇਪੀ ਦੇ ਦੁਆਲ ਆ ਸਾਡੇ ਜਿਹੜੇ ਢੱਡ ਨਾਲੇ ਲੋਕ ਐ ਉਹਨਾਂ ਦੀਆਂ ਪੀਲਾਂ ਤੇ ਜਿਹੜੇ ਘਰਾਂ ਤੋਂ ਬਾਹਰ ਨਿਕਲਣਗੇ ਉਹਨਾਂ ਅਜਾ ਪ੍ਰਧਾਨ ਜੀ ਪਰੋਂ ਇੱਕ ਡੇਢ ਘੰਟੇ ਨਹੀਂ ਹੋਵੇਗਾ ਇੱਕ ਘੰਟਾ ਉੱਥੇ ਖੜਨਗੇ ਬੋਲਣਗੇ ਅੱਛਾ ਸਦਰ ਜੀ ਕਿੰਨੇ ਕਿੰਨੇ ਕਿਲੋਮੀਟਰ ਏਰੀਆ ਕਰਨਾ ਹੈ ਅੱਛਾ ਸਾਰਾ ਕਲੀਅਰ ਕਰ ਦਿਓ પેટ્રોલ ਪੰਪਾਂ ਤੇ ਤਾਂ ਨਹੀਂ ਕੋਈ ਹੋਏਗੀ ਕਿ ਕਾਰਪੋਰੇਟ ਕਰਾਉਣ ਦੇ પેટ્રોલ ਪੰਪ ਨਹੀਂ ਨਹੀਂ પેટ્રોલ ਪੰਪਾਂ ਤੇ ਕਦੇ ਨਹੀਂ ਸਾਊਥ ਇੰਡੀਆ ਦੀ ਕੋਈ ਇਨਫੋਰਮੇਸ਼ਨ ਹੈ ਸਰ ਉੱਥੇ ਕੀ ਰਿਸਪੌਂਸ ਮਿਲੇਗਾ ਸ਼ਬੀਰ ਥੋੜਾ ਜਿਆਦਾ ਵਾਹ ਸਾਡੇ ਜਿਹੜਾ ਤਾਮਿਲਨਾਡੂ ਤੋਂ ਕਹਾਇਆ ਤੋਂ ਤਾਮਿਲਨਾਡੂ ਤੋਂ 60 ਜਗ੍ਹਾ ਤੇ ਉਪਰ ਟ੍ਰੈਕਟਰ ਮਾਰਦਾ ਹੋਊਗਾ ਉਹਨੇ ਪੁਆਇੰਟ ਵੀ ਜਿਹੜੇ ਆਗੇ ਉਹ ਦੇ ਦੇਣਗੇ 60 ਜਗ੍ਹਾ ਤੋਂ ਤਾਮਿਲਨਾਡੂ ਤੋਂ ਹੋਊਗਾ ਨਾਟਕਾ ਤੁਸੀਂ ਹੋਊਗਾ ਕੇਰਲਾ ਚ ਹੋਊਗਾ ਸਾਊਥ ਇੰਡੀਆ ਚ ਬਹੁਤ ਵੱਡੇ ਪੱਧਰ ਤੇ ਹੋਊਗਾ ਮਹਾਰਾਸ਼ਟਰ ਪ੍ਰਦੇਸ਼ ਦੇ ਵਿੱਚ ਬਹੁਤ ਵੱਡੇ ਬਾਰੇ ਸਾਰੀਆਂ ਸਟੇਟਾਂ ਚ ਹੋਊਗਾ ਸਾਰੀਆਂ ਸਟੇਟਾਂ ਚ ਹੋਊਗਾ ਸਾਰੀਆਂ ਦੇ ਹੋਊਗਾ ਅਜਾ ਸਾਰੇ ਗੱਲਾਂ ਤੋਂ ਕਈਆਂ ਦੇ ਨਾਂ ਰਹਿ ਜਾਣਗੇ ਇਹ ਨਾ ਹੋਵੇ ਕਿ ਜਿਹੜੇ ਕਿਸਾਨ ਉਹ ਸਟੇਟ ਦੇ ਕਰ ਜਾਣਗੇ ਸਾਡਾ ਨਾਂ ਨਹੀਂ ਲੈਂਦਾ ਜੇ ਉੱਤਰ ਪ੍ਰਦੇਸ਼ ਦੇ ਰਾਜਸਤਾਨ ਰਾਜਸਤਾਨ ਲੱਗਦਾ ਹੈ ਪੂਰੇ ਪਾਰ ਦੇ ਵਿੱਚ ਹਰੇਕ ਸਟੇਟ ਦੇ ਵਿੱਚ ਅਰੇ ਦਿਗਜੀਤ ਸਿੰਘ ਢੱਲੇਵਾਲ ਨੂੰ ਅੱਜ ਬਾਹਰ ਲੈ ਕੇ ਆਉਣਾ ਸੀ ਤੁਸੀਂ ਕਹਿ ਰਹੇ ਸੀ ਕਿ ਉਹ ਟਰਾਲੀ ਵਿੱਚ ਰੱਖਾਂਗੇ ਉਹ ਅੱਜ ਕੈਨਸਲ ਕਰ ਉਹ ਸਾਡਾ ਜਿਹੜਾ ਅਸੀਂ ਬਣਿਆ ਸੀਗਾ ਵੀ ਇੱਕ ਟਰਾਲੀ ਲਿਆ ਕੇ ਬਾਹਰ ਉਹਨਾਂ ਨੂੰ ਜਿਹੜੇ ਇਸ ਜਗ੍ਹਾ ਤੇ ਲੈ ਕੇ ਆਵਾਂਗੇ ਜਦੋਂ ਢੱਲੇਵਾਲ ਸਾਹਿਬ ਨਾਲ ਇਹ ਗੱਲਬਾਤ ਕੀਤੀ ਉਹ ਕਹਿੰਦੇ ਵੀ ਇੱਕ ਕਮਰਾ ਤਿਆਰ ਕਰੋ ਟਰਾਲੀ ਨਹੀਂ ਟਰਾਲੀ ਦੇ ਵਿੱਚ ਜਦੋਂ ਚਾਲਕ ਜਦੋਂ ਟਾਇਰ ਹਿਲਦੇ ਆ ਉਹ ਤੋਂ ਪੈਰ ਚੜਦੇ ਆ ਵੀ ਉਹ ਧੜਕਣਾ ਜੀ ਵੱਧਦੀ ਹੈ ਉਹ ਇੱਥੇ ਇੱਥ ਉਹ ਸਿੱਧਾ ਅਪੀਲ ਕਰ ਲਈ ਆਪਣੇ ਇਹਨਾਂ ਦੇ ਚਾਰਜ ਨਾਲ ਮੈਂ ਇਹਨਾਂ ਦਾ ਵੀ ਧੰਨਵਾਦ ਕਰੂੰ ਜਿਹੜਾ ਉਹਨਾਂ ਨੇ ਜਗ੍ਹਾ ਦਿੱਤੀ ਹੈ ਕਿ ਤੁਸੀਂ ਕਮਰਾ ਬਣਾ ਲਓ ਤਾਂ ਅੱਜ ਸਾਡੇ ਰਾਤ ਨੂੰ ਤਿਆਰ ਹੋ ਜਾਣਾ ਕਮਰਾ ਇਹ ਤੇ ਕੱਲ ਨੂੰ ਅੱਧੇ ਵੱਲ ਸਭ ਨੂੰ ਤੇ ਅੱਜ ਜੇ ਮੈਂ ਮਾਫੀ ਵੀ ਚਾਹਣਾ ਕਿ ਅਸੀਂ ਅੱਜ ਲਿਆਉਣਾ ਸੀਗਾ ਉਹ ਕਮਰਾ ਤਿਆਰ ਹੋਣ ਕਰਕੇ ਨਹੀਂ ਗਿਆ ਹਾਂ ਜੀ ਜਿਸ ਤਰੀਕੇ ਸੇ ਕੇਂਦਰ ਸਰਕਾਰ ਤਰਫ ਸੇ ਪਸਤਾਵ ਆਪਕੋ ਮਿਲਿਆ ਹੈ ਕਿ ਮੰਗਤੂ ਜਿਸ ਤਰੀਕੇ ਦੇ ਘੇਰੇ ਕੇਂਦਰ ਨੂੰ ਨਾਲ ਚੋਦੇ ਹੈ ਕਿ ਜੀ ਜੀਪੀ ਵਾਹਾਂ ਤੇ ਨਵੀਂ ਅਗੈ ਚੱਲਣਾ ਚਾਹੀਦਾ ਹੈ ਇਸ ਬਾਤ ਨੂੰ ਦੇਖਤੇ ਹੋਏ ਪਤਾ ਵੀ ਲੱਗਿਆ ਹੈ ਕਿ ਬਾਤ ਇਹ ਸਾਡਾ ਹੀ ਸੁਨੇਹਾ ਸਾਡਾ ਮੰਗਨ ਵਾਲਾ ਕੀ ਦੀ ਸਰਕਾਰ ਹੈ ਕੌਣ ਹਰਦੀ ਹੈ ਮਹਣ ਜਾਂਦੀ ਹੈ ਸਾਡਾ ਹੀ ਠੀਕ ਹੈ ਸਰ ਤੁਸੀਂ ਬਣਾਓਗੇ ਲਾ ਲਓ ਜੀ ਕੋਣੇ ਕਹਿਣਾ ਭਾਈ ਫਰੇਮ ਚੱਲਦਾ ਭਾ ਅੱਗੇ ਨੂੰ ਆਹ ਸਾਹਮਣੇ ਦੇ ਨੋ ਵਾਲਾ ਆਗੇ ਬਸ ਚਲੋ ਆਉਜੀ ਸਿਟਰ ਆਉਜੀ ਸਭ ਤੋਂ ਵੱਧ ਦੱਸਦੇ ਨੇ ਇਹ ਕੁਰਸੀਆਂ ਹੀ ਕਰਦੇ ਆ। ਭਾਈ ਇਹ ਤੁਸ ਨਾਮ ਦਾ। ਇਹ ਰਿਕਾਰਡਿੰਗ ਕੱਟ ਕੇ ਗਰੀ ਬਈ। ਰਿਕਾਰਡਿੰਗ ਕੱਟ ਗਈ। ਐਸਾ ਸੀ ਬਟਲ ਦੇ ਨਾਲ ਹੀ। ਧੰਨਵਾਦ। ਇਹ ਜੀ ਬੈਠੋ ਚੰਗੀ ਤਰ੍ਹਾਂ। ਬੈਠ ਜਾ ਵੀਰੇ। ਚੱਲਣ ਲੱਗਾ। ਅੱਗੇ ਬਾਹਰ ਕਰਿਆ ਬੰਦੇ। ਇਹ ਲੇਟ ਗੋਣਨ ਨੂੰ ਅਲ ਗੋਣਨ ਨੂੰ ਅਲ ਗੋਣਨ ਨੂੰ ਬਹਤ ਜੀ ਨਮਸਕਾਰ ਹੋਰੇ ਕਾਰਜੇ ਜੀ ਸ਼ੁਰੂ ਹਾਂਜੀ ਹਾਂਜੀ ਵੀਰ ਜੀ ਇਹ ਨਵੀਂ ਬੈਗ ਹੋਰ ਭਾਈ ਜਾਨ ਵੀਰ ਇਹ ਰਾਤ ਇੰਟਰਵਿਊ ਨਹੀਂ ਕਰਾਂ ਪੜ ਜਾਣਾ ਥੋੜੀ ਜੀ ਫੋਟੋ ਬਲੇਵਾਲ ਸਾਹਿਬ ਨੂੰ ਮੈਡੀਕਲ ਰਿਪੋਰਟ ਪ੍ਰੋਵਾਈਡ ਕੀਤਾ ਗਿਆ ਸੀ ਜਿਹੜੇ ਸੈਂਟਰ ਵੱਲੋਂ ਮੀਟਿੰਗ ਕੀਤੀ ਗਈ ਸੀ ਉਸ ਤੋਂ ਬਾਅਦ ਇਹ ਮੈਡੀਕਲ ਰਿਪੋਰਟ ਪ੍ਰੋਵਾਈਡ ਕੀਤਾ ਗਿਆ ਅੱਜ ਵੀ ਮੈਂ ਹਾਂ ਉਹਨਾਂ ਨੂੰ ਮਿਲ ਕੇ ਵੀ ਆਇਆ ਤੇ ਡਾਕਟਰ ਸਾਹਿਬ ਨੇ ਮੁਲਾਕਾਤ ਹੋਈ ਹੈ ਤੇ ਵਿਜੀਬਲ ਇੰਪਰੂਵਮੈਂਟ ਹੈ ਉਹਨਾਂ ਦੀ ਹੈਲਥ ਵਿੱਚ ਇਹ ਖੰਡ ਨੂੰ ਵੀ ਲੱਗਦਾ ਹੈ ਕਿ ਇੰਪਰੂਵਮੈਂਟ ਹੈ। ਬਾਕੀ ਜਿਹੜੀ ਡਾਕਟਰਸ ਨੇ ਮੈਨੂੰ ਦੱਸਿਆ ਕਿ ਜਿਵੇਂ ਪਰਸੋਂ ਤੱਕ ਜਦੋਂ ਤੱਕ ਮੈਡੀਕਲ ਹੈਲਪ ਨਹੀਂ ਸੀ ਦਿੱਤਾ ਉਦੋਂ ਤੱਕ ਉਹਨਾਂ ਨੂੰ ਪਾਣੀ ਵੀ ਨਹੀਂ ਸੀ ਪਤ ਰਿਆ ਤੇ ਰੈਗੂਲਰ ਲਗਾਤਾਰ ਵੋਮਿਟਿੰਗਸ ਆ ਰਹੀਆਂ ਸੀ। ਕੁਝ ਵੀ ਉਹ ਪਾਣੀ ਨਹੀਂ ਸੀ ਪੀ ਪਾ ਰਹੇ ਐਸਿਡਿਟੀ ਬਹੁਤ ਜ਼ਿਆਦਾ ਸੀ ਬਹੁਤ ਜ਼ਿਆਦਾ ਉਹ ਤੱਕ ਸੀ ਕਿ ਬਟ ਅੱਜ ਦੀ ਜਿਹੜੀ ਸਿਚੁਏਸ਼ਨ ਹੈ ਉਹਦੇ ਚ ਕਾਫੀ ਹੱਦ ਤੱਕ ਇੰਪਰੂਵਮੈਂਟ ਹੋਈ ਹੈ ਉਹਨਾਂ ਦੇ ਜਿਹੜਾ ਮੈਡੀਕਲ ਹੈਲਪ ਦਿੱਤਾ ਗਿਆ ਜਿਹੜੀਆਂ ਉਹਦੇ ਚ ਆਪਾਂ ਅਸੀਂ ਆਪਰ ਲਗਾ ਕੇ ਨਾ ਕੋਈ ਇੰਜ ਲਗਾ ਰਹੇ ਆਪਕਾ ਉਹ ਇਨਟਰਾਵੀਨਸ ਫਲੂਇਡਸ ਕਰਕੇ ਕਾਫੀ ਉਹਨਾਂ ਦੀ ਸਿਹਤ ਚ ਇੰਪਰੂਵਮੈਂਟ ਹੈ ਤੇ ਹੋਪਫੁਲੀ ਉਹ ਜਲਦੀ ਠੀਕ ਹੋ ਕੇ ਜਿਹੜੀ 14 ਤਰੀਕ ਦੀ ਮੀਟਿੰਗ ਹੈ ਨਾ ਉਹਦੇ ਵਿੱਚ ਵੀ ਅਸੀਂ ਉਮੀਦ ਕਰਦੇ ਆ ਕਿ ਸੈਂਟਰ ਨਾਲ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਉਹ ਸ਼ਾਮਲ ਹੋਣਗੇ ਹੋਰ ਜੇ ਤੁਹਾਡਾ ਕੋਈ ਸਵਾਲ ਹੋਵੇ ਤੇ ਮੋਸਲ ਸਰ ਜਿਹੜਾ ਡਾਕਟਰ ਸੁਹੈਮਾਨ ਨੇ ਕਿਹਾ ਹੈ ਕਿ ਕੱਲੇ ਮੈਡੀਕਲ ਏਡ ਦੇ ਸਾਰੇ ਉਹਨਾਂ ਨੂੰ ਤੰਦਰੁਸਤ ਕਰਕੇ ਮੀਟਿੰਗ ਤੱਕ ਨਹੀਂ ਲਿਆਂਇਆ ਜਾ ਸਕਦਾ ਕ੍ਰਿਸਟੇ ਮਾਰਕਸ ਉਹਨਾਂ ਦੀ ਜਿਹੜੀ ਸਟੇਟਮੈਂਟ ਹੈ ਉਹਦੇ ਤੇ ਮੈਂ ਕੋਈ ਕਮੈਂਟ ਨਹੀਂ ਕਰੂੰਗਾ ਮੈਂ ਤਾਂ ਜਿਹੜੇ ਸਾਡੇ ਇੱਥੇ ਸਰਕਾਰੀ ਡਾਕਟਰਸ ਨੇ ਜਿਹੜੇ ਇੰਚਾਰਜ ਨੇ ਉਹਨਾਂ ਦੇ ਹੱਥ ਤੇ ਸਰ ਉਹਨਾਂ ਦੀ ਜਿਹੜੀ ਰਿਪੋਰਟ ਹੈ ਉਹਦੇ ਮੁਤਾਬਕ ਤੁਹਾਨੂੰ ਦੱਸ ਰਿਹਾ ਤੇ ਜਿਹੜਾ ਮੈਂ ਮਿਲ ਕੇ ਵੀ ਆਇਆ ਦੇਖਣ ਨੂੰ ਵੀ ਲੱਗਦਾ ਹੈ ਕਿ ਹਾਂਜੀ ਉਹਨਾਂ ਦੀ ਹੈਲਥ ਪਿਛਲੇ 1-2 ਦਿਨ ਚ ਕਾਫੀ ਰਿਕਵਰੀ ਹੋਈ ਹੈ ਕਾਫੀ ਇੰਪੂਰ ਹੋਈ ਹੈ ਬਾਕੀ ਬਲੱਡ ਸੈਂਪਲ ਦਿੱਤੇ ਹੋਏ ਆ ਉਹਦੀ ਰਿਪੋਰਟ ਆ ਜੂਗੀ ਤੇ ਹੋਰ ਬੈਟਰ ਅਸੀਂ ਕਮੈਂਟ ਕਰ ਪਾਵਾਂਗੇ ਕਿ ਉਹਨਾਂ ਦੀ ਸਿਚੁਏਸ਼ਨ ਕਿੰਨੇ ਹੱਦ ਤੱਕ ਕਿੰਨੇ ਪਰਸੈਂਟ ਤੱਕ ਇੰਪਰੂਵ ਹੋਈ ਸਰ ਤੁਸੀਂ ਮਿਲ ਕੇ ਵੀ ਆਏ ਹੋ ਤੁਸੀਂ ਕਹਿ ਰਹੇ ਹੋ ਕਿ ਹੁਣ ਇਸ ਤੋਂ ਬਾਅਦ ਜੇ ਤੁਸੀਂ ਕਹਿ ਰਹੇ 14 ਦੀ ਮੀਟਿੰਗ ਦੇ ਵਿੱਚ ਚੋਂ ਸ਼ਾਮਲ ਹੋਣ ਇਸ ਲਈ ਹੋਰ ਕਿਸ ਤਰ੍ਹਾਂ ਦੀ ਸਹੂਲਤ ਮੈਡੀਕਲ ਟਰੀਟਮੈਂਟ ਦਿੱਤੀ ਜਾ ਸਕਦੀ ਹੈ ਖ਼ਰਦਾਂ ਤਾਂ ਨਹੀਂ ਤੁਸੀਂ ਮਿਸਰ ਹੋ ਲੱਗੀ ਹੋਈ ਹੈ ਜਾਂ ਕੋਈ ਹੋਰ ਮੈਡੀਕਲ ਸਹੂਲਤ ਵਿੱਚ ਜਾ ਜਿਹੜੀ ਸਾਡੀ ਮਿਸ਼ਨ ਦੇ ਕੰਮ ਕਰਕੇ ਜਿਹੜੀ ਸਾਡੀ ਮੈਡੀਕਲ ਹੈਲਪ ਪ੍ਰੋਵਾਈਡ ਕਰਨ ਦਾ ਲੈਟ ਲੈਤਾ ਹੋਟੇਗਾ ਜਾਂ ਇੰਟੈਂਸ਼ਨ ਉਹ ਇਹ ਹੈ ਕਿ ਜਿਹੜੀ 25 ਨਵੰਬਰ ਨੂੰ ਜਿਬੋਦੀ ਉਹਨਾਂ ਦੀ ਸਿਹਤ ਸੀ ਉਹ 25 ਨਵੰਬਰ ਦੀ ਸੇਧ ਤੱਕ ਅਸੀਂ ਉਹਨਾਂ ਨੂੰ ਵਾਪਸ ਲੈ ਕੇ ਆਏ ਬਟ ਕਿਉਂਕਿ 55 ਦਿਨ ਆਲਰੇਡੀ ਹੋ ਚੁੱਕੇ ਸੀਗੇ ਉਹਨਾਂ ਦੇ ਫਾਸਟ ਨੂੰ ਜਿਹੜੇ ਤੋਂ ਉਹਨਾਂ ਨੇ ਕੁਝ ਵੀ ਉਹਦੇ ਲਈ ਨਹੀਂ ਲਿੱਤਾ ਉਦੇ ਕਰਕੇ ਹੌਲੀ ਹੌਲੀ ਉਸ ਪੋਜੀਸ਼ਨ ਤੇ ਲਿਆਵਾਂਗੇ ਬਹੁਤ ਸੇ ਕਦਮ ਵੀ ਲਿਆਇਆ ਜਾ ਸਕਦਾ ਮੈਡੀਕਲ ਏਡ ਹੌਲੀ ਹੌਲੀ ਪ੍ਰੋਵਾਈਡ ਕੀਤੀ ਜਾਊਗੀ ਐਂਡ ਵੀ ਹੋਪ ਕਿ 14 ਤਰੀਕ ਤੱਕ ਵਾਪਸ ਉਸ ਪੋਜੀਸ਼ਨ ਤੇ ਲਿਆ ਰੱਖਿਆ ਸਾਡਾ ਡਾਕਟਰ ਕਿਹੜਾ ਕਿੰਨਾ ਪੈਨਲ ਜਿਹੜਾ ਕੰਮ ਉਰੇ 24 ਘੰਟੇ ਰਹਿ ਰਹੇ ਹੈਗਾ ਜਾਨੀ ਕਿ ਕਿਹੜੇ ਹਸਪੀਟਲ ਦੇ ਡਾਕਟਰ ਆਪ ਡਾਕਟਰ ਹਰ ਇੱਕ ਸ਼ਿਫਟ 'ਚ ਰਹਿੰਦੇ ਨੇ ਤਿੰਨ ਸ਼ਿਫਟਸ ਨੇ ਉਸ ਤੋਂ ਇਲਾਵਾ ਇੱਕ ਇੰਚਾਰਜ ਹੁੰਦੇ ਸਮੋ ਲੈਵਲ ਤੇ ਰੈਗੂਲਰ ਮੋਨੀਟਰਿੰਗ ਜਿਹੜੀ ਹੈ ਉਹ ਸਰਜਨ ਸਾਹਿਬ ਵੱਲੋਂ ਵੀ ਰਹਿੰਦੀ ਹੈ ਸੇ ਟਾਈਮ ਟੂ ਟਾਈਮ ਰਜਿੰਦਰਾ ਹਸਪੀਟਲ ਦਾ ਇੱਕ ਪੈਨਲ ਵੀ ਬਣਦਾ ਜਿਹੜਾ ਆ ਕੇ ਐਗਜ਼ਾਮਪਲ ਕਰ ਗਿਆ ਸਰ ਕੋਈ ਸੁਪਰ ਸਪੈਸ਼ਲਟੀ ਵਾਲੇ ਡਾਕਟਰ ਜਿਵੇਂ ਪੀਜੀਆਈ ਦਾ ਲੈਵਲ ਹੈਗਾ ਇਦਾਂ ਦੀ ਕੋਈ ਐਕਸਟਰਾ ਆਰਡੀਨਰੀ ਕੋਈ ਟੀਮ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ ਰਜਿੰਦਰਾ ਹਸਪੀਟਲ ਦਾ ਜਿਹੜਾ ਪੈਨਲ ਕ੍ਰੀਏਟ ਹੁੰਦਾ ਉਹਦੇ ਸਾਰੇ ਮਲਟੀ ਸਪੈਸ਼ਲਿਟੀ ਡਾਕਟਰ ਹੁੰਦੇ ਮੈਡੀਸਨ ਦੇ ਵੀ ਹੁੰਦੇ ਮੈਸ ਸਾਧਰੀ ਦੇ ਵੀ ਹੁੰਦੇ ਆਰਥੋਪੀਡੀਸ਼ਨ ਵੀ ਹੁੰਦੇ ਬਾਜ਼ੂ ਨਦੀ ਮੂਵਮੈਂਟ ਵੀ ਜਿਵੇਂ ਨਹੀਂ ਹੋਈ ਉਹਦੇ ਕਰਕੇ ਮਸਕੂਲਰ ਵੀਕਨੈਸ ਵੀ ਕਾਫੀ ਬਹੁਤੀ ਤੇ ਹੱਡੀਆਂ ਦਾ ਵੀ ਐਗਜ਼ਾਮਿੰਗ ਕਰਨ ਦੀ ਲੋੜ ਹੈ ਇਸ ਕਰਕੇ ਆਰਥੋਪੈਡੀਸ਼ਨ ਵੀ ਉਸ ਵਿੱਚ ਸ਼ਾਮਿਲ ਹੁੰਦਾ। ਸਮੋਂ ਕਿਸ ਤਰ੍ਹਾਂ ਦੀ ਮੈਡੀਕਲ ਸਪੋਰਟ ਦੀ ਜ਼ਿੰਦਗੀ ਹੈ ਨਾ ਪਰ ਬੁਲੂ ਕੋ ਦਾ ਹੋਰ ਵੀ ਅੰਗਰਾ ਵੀ ਨੇ ਸਲੋਇਡਸ ਆਪਾਂ ਦੇ ਰਹੇ ਆ ਤਾਂ ਕਿ ਉਹਨਾਂ ਦੇ ਜਿਹੜੇ ਸੇਤ ਹੈ ਜੋ ਸੀਰ ਘਬਰ ਕੱਢ ਕੇ ਜਿੱਥੇ ਵਾਪਸ ਫਰੀ ਫਾਸਟ ਲੈਵਲ ਤੱਕ ਲੈ ਕੇ। ਸਿਰਫ ਨਹੀਂ ਨਾ ਕੋਈ ਨਿਯਤ ਕਿਸੇ ਦਵਾਈਆਂ ਦੇ ਜ਼ਰੀਏ ਦੁਆਰਾ ਤੋਂ ਖੜੇ ਕੀਤਾ ਜਾ ਸਕਦਾ ਹੈਗਾ ਉਹਨਾਂ ਨੂੰ। ਅਸੀਂ ਸਿਰਫ ਦਵਾਈਆਂ ਨਹੀਂ ਕਹਿ ਸਕਦੇ ਜਦੋਂ ਵੀ ਸਲੋਇਡ ਵੀ ਨਾਲ। ਉਹ ਬਹੁਤ ਜ਼ਰੂਰੀ ਹੈ ਕਿ ਉਹਨੂੰ ਆਪਾਂ ਜ਼ਰੂਰ ਕਨਸਿਡਰ ਕਰੀਏ ਸੋ ਇੰਟਰਵਿਊ ਨੇ ਫੋਰਨਲ ਸਾਨੂੰ ਉਮੀਦ ਵੀ ਹੈ ਤੇ ਪੁੱਛੇ ਅਸੀਂ ਆਪਾਂ ਮੈਡੀਕਲ ਹਿਸਟਰੀਸ ਦੇਖੀਏ ਕਿ ਉਹਦੇ ਵਿੱਚ ਇਨਸੀਡੈਂਟਸ ਹੋਏ अवेलेबल ਹੈ ਕਿ ਹਾਦੀ ਹੋਵੇ ਆਪਾਂ ਕਿਹੜਾ ਪੰਜਾਬ ਸਰਕਾਰ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਪੂਰ ਸ ਮੈਡੀਕਲ ਸੌਂਸ ਸੱਜ ਦਿੱਤੀ ਹੈ ਲੈ ਤੇ ਬਿਆਨ ਤੇ ਇਹ ਕੈ ਜੁਗਤੀ ਤੁੰਨਦੀ ਖੇਤ ਵੀ ਨਹੀਂ ਕਰ ਕਿਸਾਨਾਂ ਕੋਲੋਂ ਵੀ ਸੀ ਦੇ ਦਿੱਤੀ ਗਿਆ ਸਰਕਾਰ ਨੇ ਪੂਰ ਪਬਲਿਕ ਸਟੇਟਮੈਂਟ ਜਨਤਕ ਕੀਤੀ ਹੈ ਤਾਂ ਕਦੋਂ ਤੱਕ ਪੂਰ ਸਿੱਧੀ ਪੰਜਾਬ ਸਰਕਾਰ ਜਨਤਕ ਕਰੇ ਨਹੀਂ ਤੁਸੀਂ ਦੇਖਿਆ ਹੋਊਗਾ ਜੀ ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਸੀ ਐਮਸ ਨੂੰ ਸਾਰੀਆਂ ਰਿਪੋਰਟਾਂ ਸਬਮਿਟ ਕਰ ਦਿੱਤੀਆਂ ਨੇ ਐਮਸ ਨੇ ਉਹਦੇ ਤੇ ਕਮੈਂਟ ਕਰਨਾ ਕੋ ਮੈਨੂੰ ਉਹ ਮੇਰੇ ਲਈ ਐਪ੍ਰੋਪ੍ਰੀਏਟ ਨਹੀਂ ਹੋਊਗਾ ਕਿ ਮੈਂ ਉਸ ਤੋਂ ਅੱਗੇ ਕਰਾਂ ਸਰ ਲਾਸਟ ਵਿੱਚ ਇੱਕ ਟਵਾਲਾ ਕਿ ਤੁਸੀਂ ਧੰਨਵਾਦ ਸਾਹਿਬ ਨਾਲ ਮਿਲ ਕੇ ਤੁਸੀਂ ਕਹਿ ਰਹੇ ਕਿ ਉਹ ਠੀਕ ਹੋ ਰਹੇ ਨੇ ਜਦੋਂ ਡਾਕਟਰਾਂ ਦੀ ਪੈਨਲ ਨਾਲ ਵੀ ਤੁਹਾਡੀ ਗੱਲਬਾਤ ਹੋਈ ਹੋਗੀ ਪਰ ਕੀ ਆਪਾਂ ਕਿੰਨਾ ਅਰਲੀ ਕਹਿ ਸਕਦੇ ਕਿ ਗੱਲ ਯੂ ਟੇਕ ਜਦੋਂ ਤੁਸੀਂ ਕਹਿ ਰਹੇ ਹੋ ਹੋਏ ਹੋਣੀ ਵਿਦਿਆ ਜਾਊਗਾ ਕਿ 15 ਦਿਨ ਪਹਿਲੀ ਨਜ਼ਰੇ ਇੰਪਰੂਵਮੈਂਟ ਜ਼ਰੂਰ ਦਿਸਕੀ ਹਮ ਕਿੰਨੇ ਲੈਵਲ ਤੱਕ ਇੰਪਰੂਵਮੈਂਟ ਹੋਈ ਹੈ ਕਿੰਨੇ ਪਰਸੈਂਟ ਇੰਪਰੂਵਮੈਂਟ ਹੋਈ ਉਹ ਜਦੋਂ ਬਲੱਡ رپورٹس ਆਣ ਗਿਆ ਉਹਦੇ ਚ ਜ਼ਿਆਦਾ ਪਤਾ ਲੱਗੇ ਓਕੇ ਥੈਂਕ ਯੂ